ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਦਿਨਾਂ ਬਾਅਦ ਵੀਡੀਓ ਬਣਾ ਰਿਹਾ ਜੀ ਟਾਈਮ ਹੀ ਅੱਜ ਲੱਗਿਆ ਅੱਜ ਸੰਤ ਮਸਕੀਨ ਜੀ ਤੋਂ ਸੁਣਾਗੇ ਭਗਤ ਕਬੀਰ ਜੀ ਬਾਰੇ ਉਹਨਾਂ ਦੀਆਂ ਕੁਝ ਸੱਚੀਆਂ ਗੱਲਾਂ ਭਗਤ ਕਬੀਰ ਜੀ ਦੀਆਂ ਜੋ ਨਦੀ ਮਾਤਾ ਜੀ ਦੱਸ ਰਹੇ ਨੇ ਵੀ ਭਗਤ ਕਬੀਰ ਜੀ ਕੀ ਕਰਦੇ ਹੁੰਦੇ ਸੀ ਕਿੰਦਾ ਭਗਤੀ ਨਾਲ ਜੁੜੇ ਤੇ ਸਾਰੀਆਂ ਗੱਲਾਂ ਉਹਨਾਂ ਦੀ ਮਾਤਾ ਜੀ ਦੱਸਣਗੇ ਤੇ ਭਗਤ ਕਬੀਰ ਜੀ ਬਾਰੇ ਸਤਨਸਿਖੀ ਜੀ ਆਪਣੇ ਵਿਚਾਰ ਦੇਣਗੇ ਭਗਤ ਕਬੀਰ ਜੀ ਜੋ ਮਾਤਾ ਨਦੀ ਕਹਿ ਰਹੀ ਆ ਆ ਸੁਣਦੇ ਆਪਾਂ ਭਗਤ ਕਬੀਰ ਜੀ ਜੀ ਬਚਪਨ ਕਿਸ ਤਰ੍ਹਾਂ ਬੀਤਿਆ ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ ਕਬੀਰ ਨੇ છુપਾਇਆ ਨਹੀਂ ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਹੈ ਮੇਰੀ ਮਾਂ ਮੈਨੂੰ ਕੀ ਕਹਿੰਦੀ ਹੈ ਮਾਂ ਤੇ ਗੰਨ ਮਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਗੱਸਦੀ ਪਈ ਤੰਗ ਆ ਕੇ ਦੁਖੀ ਹੋ हिकु दोाठ हम को साधो खाट हिकु दो साधू घर ई रहंदा आहिनि सतसंग चलंदी रहंदे रहंदी कबीर घर किथे घर किथे कंदी तंग आ कई आहियां दोव न रुखसत करारुखसत करे आंदर घर भीड़ बणी रहंदी ਕਬੂਲ ਮੰਦਰ ਇੱਕ ਦੋ ਤੇ ਹਰ ਵਕਤ ਘਰ ਦੇ ਚ ਰਹਿੰਦੇ ਬਣਾਈ ਰਹਿੰਦੇ ਉਹ ਰੁਕਸਾ ਤੋਂ ਅੰਦੇ ਇੱਕ ਦੋ ਬਾਗ ਰਸਤੇ ਚ ਬਾਠ ਰਸਤੇ ਚੋਂ ਅੰਦਰ ਪੁੱਛਦੇ ਰਹਿੰਦੇ ਕਿ ਕਬੀਰ ਕਿੱਥੇ ਰਹਿੰਦਾ ਅਸੀਂ ਕਬੀਰ ਨੂੰ ਜਾ ਕੇ ਮਿਲਣਾ ਕਬੀਰ ਕੋਲ ਰਹਿਣਾ ਹਮਕੋ ਸਾਧਨ ਉਨਕੋ ਘਾਟ ਪਰਾਤ ਪੈ ਜਾਂਦੀ ਏ ਹੁਣ ਘਰ ਦੇ ਚ ਬਿਨੇ ਚੁਣੇ ਬਿਸਤਰੇ ਤੇ ਚਾਰ ਪਾਈਆਂ ਇਹ ਬਿਸਤਰੇ ਇਹ ਚਾਰ ਪਾਈਆਂ ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ ਸਾਲੋਂ ਕਹਿੰਦੇ ਪੰਜ ਸੌ ਕੇ ਰਾਤ ਕਟਵਾ ਮੋੜ ਬਲੋਸ ਘਰ ਬੰਦ ਕੋ થી ਹਮ ਕੋ ਚਾਵਨ ਉਨ ਕੋ ਰੋਟੀ ਬੜੇ ਚਾਵ ਨਾਲ ਮੈਂ ਦਿ ਲੋਈ ਢਾਰ ਦੇ ਵਾਸਤੇ ਭੋਜਨ ਬਣਾਉਂਦੇ ਆ ਘਰ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ ਪੋਤਰਿਆਂ ਵਾਸਤੇ ਨੇ ਬਣਾਉਂਦੀ ਆ ਰਾਤ ਬਹਿ ਜਾਣ ਲਈ ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਔਰ ਰਾਤ ਨੂੰ ਕਿਵੇਂ ਬਣਾਈਏ ਕੰਬਾ ਕੋਈ ਨਹੀਂ ਚੋਲੇ ਚਮਕੇ ਰਾਤ ਘਟਨਾ ਚਨੇ ਖਾ ਲੋ ਇਹ ਮੰਗ ਰਹੀ ਹੈ ਹਉਂਡ ਪਲੋਸ ਕਮਰਬੰਦ ਬੋਤੇ ਤੇ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ ਬਰਬੜੀਆਂ ਗੱਲਾਂ ਕਰਦੇ ਨੇ ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ ਕਿਉਂ ਰਾਤ ਨੂੰ ਅਚਨ ਚੇਤਕ੍ਰਿਸ਼ਟਾ ਬੜਾਈਏ ਬਚਿਆਂ ਨੂੰ ਕਿ ਸਾਂ ਖਲਾਈਏ ਤੇ ਕਹਿੰਦਾ ਕੋਈ ਨਹੀਂ ਉਹ ਜੇ ਚਨੇ ਖਾ ਲੋ ਸੰਤ ਆਇਨੇ ਭਗਤ ਆਇਏ ਮੁੰਡਿਆ ਮੁੰਡਿਆ ਹੋਏ ਇਹ ਇੱਕੀ ਮੁੰਡਿਆ ਬੂੜਦਕੀ ਤੇ ਐ ਸਾਧੂ ਮੁੰਡੇ ਆ ਮੇਰਾ ਮੰਡਾ ਤੇ ਇੱਕ ਹੋ ਗਏ ਨਾ ਮੇਰਾ ਘਰ ਡੋਬ ਕੇ ਰਹਿਣਗੇ ਤਵਾ ਕਰਕੇ ਨਗੇ ਇੱਕ ਦਿਨ ਐਸਾ ਹੋਇਆ ਭੀੜ ਬੜੀ ਹੋ ਗਈ ਸੰਤ ਬਹੁਤ ਆ ਗਏ ਇਤਨਾ ਰਾਸ਼ਨ ਪਾਣੀ ਘਰ ਦੇ ਚ ਨਹੀਂ ਸੀ ਸੋਤ ਕੱਟਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ। ਪੋਦੀਆਂ ਬਣਾਣੀਆਂ ਸਨ ਜਦਰਾ ਦੇ ਖੇਸ ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸੰਚੰਗਾ ਲਾਭ ਆਉਣਾ ਸੀ। ਕਬੀਰ ਨੇ ਦੇਖਿਆ ਵੀ ਨਹੀਂ ਸੰਤਾ ਆ ਗਿਆ ਨੇ ਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ ਤਨਾ ਧੰਨ ਵੀ ਕੋਈ ਨਹੀਂ। ਸਤਰੰਗਾ ਸੋਤੀ ਵੇਚ ਗਿਆ ਤੇ। ਲੈ ਆਇਆ ਰਾਸ਼ਨ ਪਾਣੀ ਸਾਰੀ ਰਾਤ ਲੰਗਰ ਚੱਲਦਾ ਰਿਹਾ। ਸੋਨੋ ਬੇਰਾਨੇ ਸੋਨੋ ਜਠਾਨੇ ਅਚਰਜ ਇੱਕ ਬਾਇ ਕਵੀਰ ਦਾ ਸ਼ਬਦ ਸਾਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉ ਨਾ ਮੋਇਆ ਸਤ ਰੰਗਾ ਸੂਤ ਰਿਤਨੇ ਮਿਹਨਤ ਨਾਲ ਲਸੀਕਤੇ ਆਸੀ ਉਹ ਦੇ ਖੇਤ ਬਣਾੰਦਾ ਸਾਨੂੰ ਹਜ਼ਾਰਾਂ ਦਾ ਲਾਭ ਆਉਣਾ ਸੀ ਵੇਚ ਕੇ ਆ ਗਿਆ ਸਾਰੀ ਰਾਤ ਲੰਗਰ ਚਲਾਇ ਇਤੇ ਜੰਮਦੇ ਹੀ ਮਰ ਜਾਂਦਾ ਚੰਗਾ ਸੀ ਇਹ ਮੁੰਡਿਆ ਕਿਉ ਨਾ ਮੋਇ ਮਾਂ ਕਹਿੰਦੀ ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇ ਸਾਥ ਸੋਤ ਇਹਨ ਮੁੰਡਿਆ ਖੋਏ ਮੁੰਡਿਆ ਕਿਉਂ ਨਾ ਵਾ ਪਰਿਸਥਿਤੀ ਠੀਕ ਨਹੀਂ ਹੈ ਪਹਿਲੇ ਤੇ ਮਾਂ ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਨੇ ਦੂਸਰਾ ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ ਸਹਿਮਤ ਨਹੀਂ ਸਾ ਕਾਰਨ ਇਸ ਸਾਫ ਦੋਹਾਂ ਨੂੰ ਇਨਕਾਰ ਕਰਦਾ ਸੀ ਨਾ ਹਮ ਹਿੰਦੂ ਨਾ ਮੁਸਲਮਾਨ ਅਲਹਿਰਾਮ ਦੇ ਪਿੰਡ ਪਰਾਂ ਨਿਆਲੀ ਗੱਲਾਂ ਕਰਦਾ ਸੀ ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ ਰਾਮ ਦਾ ਹੈ ਪਰ ਮੈਂ ਹਿੰਦੂ ਮੁਸਲਮਾਨ ਨਹੀਂ। ਕੁਝ ਐਸੀਆਂ ਗੱਲਾਂ ਕੁਝ ਐਸੀਆਂ ਵਿਚਾਰਾਂ ਨੂੰ ਸੁਣਾਂ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ। ਇਹ ਬਿਬੇ ਤੇ ਚੋਰੀ ਦੇ ਇਲਜ਼ਾਮ ਲੱਗੇ ਯਾਰੀ ਦੇ ਇਲਜ਼ਾਮ ਲੱਗੇ ਸਿਕੰਦਰ ਲੋਧੀ ਨੇ ਜੇਲ੍ਹ ਦੇ ਚ ਵੀ ਪਾਇਆ। ਇਨੋ ਸਜ਼ਾਏ ਮੌਤ ਸੁਣਾਈ ਤੇ ਸਜ਼ਾਏ ਮੌਤ ਕਿਸ ਤਰ੍ਹਾਂ ਮਖਰ ਅਲਸ ਤਰਾousਥਿਤੀ ਠੀਕ ਨਹੀਂ ਹੈ ਹਾਥੀ ਨੂੰ ਸ਼ਰਾਬ ਪਿळਾਈ ਤੇ ਉੱਪਰ ਬਿਠਾਇਆ ਮਹਾਵਤ ਬਈ ਹਾਥੀ ਨੇ ਪੈਰਾਂ ਥਲੇ ਸੁਣਕੋ ਚਲਦਾ ਇਹ ਲੋਕ ਬਨ ਗਏ ਹਾਥੀ ਦੇ ਕੋਲ ਛੁੱਟ ਦਿੱਤਾ ਜਿਵੇਂ ਕਬੀਰ ਆਪ ਕਹਿੰਦੇ ਨੇ ਕੁੰਚਰ ਬੋਟ ਲੈ ਲੈ ਨਮਸਕਾਰੇ ਬੋਜੀ ਕਾਜੀ ਮੈਂ ਅੰਧਿਆਰੇ ਉਸ ਹਾਥੀ ਨੇ ਸੋਨ ਡਲ ਕਵੀਰ ਨੂੰ ਚੁੱਕ ਲਿਆ ਤੇ ਮੱਥਾ ਦੇ ਗਿਆ ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਦੇ ਕੇ ਕਵੀਰ ਕਹਿੰਦਾ ਹੈ ਹਾਥੀ ਨੂੰ ਤੇ ਸਮਝ ਆ ਗਈ ਇਹ ਸੰਦੇਹ ਨੂੰ ਸਮਝ ਨਹੀਂ ਆਈ ਕਵੀਰ ਕਹਿੰਦੇ ਸਨਾਤਨ ॠषि मुनि ਐਸਾ ਮੰਦੇ ਨੇ ਗਉ ਤੇ ਹਾਥੀ ਕਿ ਮਨੁੱਖ ਦੇ ਬਹੁਤ ਨੇੜੇ ਲੈ ਇਹ ਜ਼ਿਆਦਾ ਸਮਝ ਦੇਣੇ ਸੋਚ ਦੇਣੇ ਉਹ ਜ਼ਿਆਦਾ ਮਹਿਸੂਸ ਕਰਦੇ ਨੇ ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ ਸਾਰਾ ਬੋਧ ਜਗਤ ਸਾਧਵੀ ਦੀ ਪੂਜਾ ਕਰਦਾ ਹੈ ਸਾਰਾ Hindu ਜਗਤ ਗੋਦੀ ਪੂਜਾ ਕਰਦਾ ਹੈ ਕਿਸੇ ਉਹ ਪੜਨੇ ਖੜਾ ਕਰਾਂਗਾ ਮਨੁੱਖ ਦੇ ਨੇੜੇ ਲੈ ਕਿ ਕੰਨ ਮਨੋਕਰਤੇ ਪਸ਼ੂ ਦੀ ਆਖਰੀ ਕੜੀ ਹੈ ਮਰਨ ਦੇ ਮਨੁੱਖ ਬਣ ਲਗੇ ਤੇ ਬਾਕੀ ਸਭ ਲੰਗਾਏ ਨੇ ਇਹ ਦੁੱਖ ਸੁ ਜ਼ਿਆਦਾ ਮਹਿਸੂਸ ਕਰਦੇ ਨੇ ਜੰਗਲ ਦੇ ਜਦ ਆਤਮਾ ਉਹ ਤਪੱਸਿਆ ਕਰਦੇ ਸਨ ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ ਕਰਮੰਡਰ ਚੋਕੇ ਨਿਰੰਝਣਾ ਨਦੀ ਦੇ ਤੋਂ ਪਾਣੀ ਵਰਤ ਲੈਂਦਾ ਸੀ ਅਗੋ ਰੱਖਦਾ ਸੀ ਰਾਤ ਨੂੰ ਜਦ ਧਿਆਨ ਸਾਧਨਾ ਦੇਤ ਆਤਮਾ ਬੁੱਧ ਲੀਨ ਰਹਿੰਦੇ ਸਨ ਚਾਰੋਂ ਪਾਸੇ ਘੁੰਮ ਕੇ ਪਹਿਰਾ ਦੇਂਦਾ ਸੀ ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰ ਦੇਵੇ ਉੱਚੇ-ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲੈਣੇ ਤੇ ਦਿਨੋਂ ਇਸ ਤਾਂ ਦੀ ਸੇਵਾ ਕਰਦਾ ਸੀ ਉਜੇਸ ਦਿਨ ਸアドਨਾ ਵਿੱਚ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ ਤੜਪ ਤੜਪ ਕੇ ਸਾਥੀ ਨੇ ਪ੍ਰਾਣ ਦੇ ਦਿੱਤੇ ਤੜਪ ਤੜਪ ਕੇ ਸਾਰਾ ਬੋਧ ਜਗਤ ਭਾਤੀ ਵੀ ਪੂਜਾ ਕਰਦਾ ਸੀ ਮੈਂ ਉਹ ਬਾਬਾ ਸੁੰਦਰ ਸਿੰਘ ਦੇ ਸ਼ਰਦਾਲੂਆਂ ਨੇ ਗੱਲ ਦਸੀ ਸੀ ਉਹਦਾ ਮੈਂ ਨਹੀਂ ਮੰਨਦਾ ਸੀ ਸੰਕੁਲਲੀ ਦੇ ਜਦੋਂ ਉਹਨੇ ਸ਼ਰੀਰ ਦਾ ਚਲਾਣਾ ਕੀਤਾ ਅਲੇ ਦੇਗ ਵਾਲੇ ਬਾਬਾ ਸੁੰਦਰ ਸਿੰਘ ਗੁਜਰਾਤ ਦੀਆਂ ਸਹਾਇਆਂ ਸੰਗ ਦਾ ਜਾਣਦੇ ਗੁਜਰਾਤ ਜਿਹੜਾ ਪੰਜਾਬ ਦੇ ਛਰੇ ਗਿਆ ਪਾਕਿਸਤਾਨ ਦੇ। ਉਹਨਾਂ ਦੀ ਅਰਥੀ ਜਿਵੇਂ ਡੇਰੇ ਤੋਂ ਨਿਕਲੀ ਤੇ 60 ਗਵਾਂ ਸੰ ਬਲਦੜੂ ਕੇ ਮਰ ਗਏ ਉਸੇ ਵਕਤ। ਇਧਰੋਂ ਅਰਥੀ ਨਿਕਲੀ ਇਧਰੋਂ 60 ਗਵਾਂ ਨੇ ਪ੍ਰਾਨ ਦੇ ਦਿੱਤੇ। ਕਾਨਪੁਰ ਦੇ ਜਿਆਨ ਦੌਰ ਦੇ ਜਦ ਮੈਨੂੰ ਸ਼ਰਦਾਲੂ ਸੁਣਾਉਂਦੇ ਸਨ ਮੇਰੀ ਥੋੜੀ ਜਿਹੀ ਤਰਕ ਮੁਡੀ ਸੀ। میں منتا نہیں سی میں کیا اس طرح ہے گوا نے کچھ غلط چیز کھا کوئی چارے غلط پا سٹھ پر جڑے شردالو سن کے تھوڑے سینے سن کنڈک گیانی جی فٹی ترک بدھی کر کے اسی منگے نہیں پے ورنہ حقیقت ہے وہ چشمد گواہ سن بزرگ ਕਾਪੂ ਦੀ ਹੌਣ ਕਰਕੇ ਮਨ ਨਹੀਂ ਮੰਨਦਾ ਸੀ ਕਿ ਚਲੋ ਇੱਕ ਗਊ ਦੋ ਗਊ ਬਸ ਇਹ ਗਊਆਂ 60 60 ਗਊਆਂ ਨੇ ਪ੍ਰਾਣ ਦੇ ਦਿੱਤੇ ੜਕੜਪੜਕ ਕੇ ਮਰ ਗਏਗਾ 3 4 ਸਾਲ ਪਹਿਲੇ ਕਿ ਘਟਨਾ ਘਟੇਗੀ ਤਾਂ ਫਿਰ ਮੇਰਾ ਮਨ ਮੰਨ ਗਿਆ ਨਹੀਂ ਬਾਬਾ ਸੁੰਦਰ ਸਿੰਘ ਦੀ ਡੇਰੇ 'ਚ ਇਹ ਜੋ ਕੁਝ ਹੋਇਆ ਠੀਕ ਹੋਇਆ ਤਮਿਲਨਾਡ ਦੇ ਇੱਕ ਸੰਨ ਸੋਨੇ ਆਵੇ ਕ੍ਰਿਸ਼ਨ ਮੂਰਤੀ ਇਸ ਸ਼ਾਮ ਦੇ ਸਮੇਂ ਕਥਾ ਕਰਦੇ ਹੁੰਦੇ ਸਨ ਆਮ ਤੌਰ ਤੇ 3 ਦਿਨ ਦਿਨ ਤਮਲ ਬੋਸ਼ਾ ਜ ਬੋਲਦੇ ਸਨ 4 ਦਿਨ ਇੰਗਲਿਸ਼ ਦੇ ਸ੍ਰੋਤਿਆਂ ਵਿੱਚ ਤਮਲ ਲੋਕ ਤੇ ਹੁੰਦੇ ਸਨ ਬ੍ਰੇਸ਼ੀ ਵੀ ਬਹੁਤ ਸਾਰੇ ਹੁੰਦੇ ਸਨ ਉਹਨਾਂ ਦੀ ਕਥਾ ਸੁਣਨ ਲਈ ਇੱਕ ਗਉ ਆਉਂਦੀ ਆਉਂਦੀ ਸੀ ਕਿ ਭਾਰਤ ਦੇ ਸਾਰੇ ਤੁਹਾਨੂੰ ਪਤਾ ਹੋਣਾ ਲੋਕ ਹੀ ਆਵਾਰਾ ਗਉਆ ਛੋੜ ਦੇਂਦੇ ਨੇ ਪੁੰਨ ਸਮਾਜ ਦੇ ਨੇ ਪਹਿਲ ਵੀ ਛੋੜ ਦੇਂਦੇ ਨੇ ਬੋਧ ਨਹੀਂ ਪਿਆ ਕੋਵੇਂ ਕਮਦੀਆਂ ਵੀ ਉਪਰੀ ਜਿਹੀ ਕਮਦੀਆਂ ਨੇ ਪਿਆਰ ਦੇ ਚਨੇ ਤਮਲ ਦੇ ਚਨੇ ਕੰਨੜ ਦੇ ਚਨੇ ਐਸੇ ਹੀ ਕਮਦੀਆਂ ਇੱਕ ਗੋ ਉਹ ਸ਼ਾਮ ਨੂੰ ਅੰਦਾਜ਼ਨ 5:00 ਤੋਂ 6:00 ਕਹਾ ਕਰਦੇ ਸਨ ਪੰਜ ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗੋ ਥੇਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ ਖੁੱਲੇ ਲਾਂਦ ਦੇ ਚ ਕਹਾ ਕਰਦੇ ਸਨ ਸ਼ਾਮ ਦੇ ਸਮੇਂ ਬਾਹਰ ਘੜੀ ਉੱਠੇ ਇੱਕਦਮ ਗਊ ਅੰਦਰ ਆ ਗਏ ਤੇ ਸੇਵਾਦਾਰ ਜਿਹੜੇ ਸਭ ਕੱਢਣ ਲੱਗੇ ਕ੍ਰਿਸ਼ਨ ਮੂਰਤੀ ਕਹਿਣ ਲੱਗੇ ਨਹੀਂ ਤਦੋਂ ਮੌਕੇ ਤੋਂ ਜੇ ਸਾਡੀ ਪੱਕਾ ਸਰ ਹੁੰਦਾ ਤੁਸੀਂ ਰੋਜ਼ ਨਹੀਂ ਆਉਂਦੇ ਸਾਡੇ ਚ ਕਈ ਨਾਗਾ ਬੰਨਦੇ ਨਾਗਾ ਨਹੀਂ ਬੰਨਦੇ ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ ਭਾਵਨਾ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ ਜੋ ਤਰੰਗਾਂ ਬਣਦੀਆਂ ਉਸ ਤੋਂ ਪ੍ਰਭਾਵਿਤ ਹੁੰਦੀ ਹੈ ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੇ ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਉਸ ਤੋਂ ਪ੍ਰਭਾਵਿਤ ਹੁੰਦੀ ਜਨਾਜ਼ਾ ਨਹੀਂ ਪਾਉਂਦੇ ਇਸ ਨੂੰ ਨਾ ਕਿ ਤੋ ਅੰਦਰ ਆਣ ਲੱਗ ਪਏ ਹਕੀਕਤ aur Madras દે ਜਦ ਮੈਂ ਸੁਣਿਆ ਕੈ ਨਹੀਂ ਮਕਰਸ਼ਨ ਮੈਨੂੰ ਰੋ ਰੋ ਕੇ ਸੁਣਾ ਹੈਰਾਨਗੀ ਹੋਈ ਮੈਨੂੰ ਫਿਰ ਤਿੰਨ ਸਾਢੇ ਤਿੰਨ ਸਾਲ ਪਹਿਲੇ ਚਲਾਣਾ ਕਰਕੇ ਕ੍ਰਿਸ਼ਨਾ ਮੂਰਤੀ ਜੈਸੇ ਅਰਥੀ ਉਹਨਾਂ ਦੀ ਤੇਰੇ ਦੇ ਗੇਟ ਤੋਂ ਬਾਹਰ ਨਿਕਲੀ ਉੱਥੇ ਉਸ ਗਉ ਨੇ ਤੜਪ ਤੜਪ ਕੇ ਪ੍ਰਾਣ ਦੇ ਉੱਥੇ ਹੈਰਾਨਗੀ ਹੋਈ ਮੈਨੂੰ ਇਤਨਾ ਸਨੇਹ ਇਤਨਾ ਪਿਆਰ ਅੱਜ ਬਾਠ ਕਰਦੇ ਇੱਕ ਪੰਥੀ ਆਈ ਧੰਗੁਰ ਗੰਗੋ ਤੇਂ ਵੀ ਮਹਾਰਾਜ ਦੇ ਮੱਲਾ ਦੂਜਾ ਜਿਸ ਪਿਆਰੇ ਸਿਆਉਣਿਆਂ ਇਸ ਆਗੇ ਮਰ ਚੱਲੀਏ ਰਿਗ ਜੀ ਜਮਨ ਸੰਸਾਰ ਨਾ ਨਿਕਤਾ ਕੇ ਪਾਛੇ ਜੀਵਣਾ ਜਿਸ਼ਮਲ ਸਲੇਹ ਉਸ ਤੋਂ ਬੈਲੇ ਹੀ ਮਰ ਜਾਣਾ ਚਾਹੀਦਾ ਉਸੇ ਅਗੋਏ ਮਰ ਜਾਣਾ ਚਾਹੀਦਾ ਫਾਇ ਗਾਇਧਨ ਗੁਰੂ ਪੰਗਤ ਦੇ ਜੀਵਨ ਜਿਸ ਦਿਨ ਜੋਤੀ ਜੋਤ ਸਮਾਇਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਮਤਲਬ ਅਖਰੀ ਚੱਦਰ ਚੁੱਕੀ ਗਈ ਫੁੱਲ ਹੀ ਨਿਕਲਿਆ ਕੁਝ ਨਹੀਂ ਮਿਲਿਆ ਉਸ ਦਿਨ ਇਹ ਸ਼ਲੋਕ ਉਚਾਰਨ ਕੀਤਾ ਗੁਰੂ ਅੰਗਦ ਦੇਵ ਜੀ ਨੇ ਜਿਸ ਪਿਆਰੇ ਸਿਉਨੇ ਇਸ ਅਗੇ ਮਰ ਚੱਲੀ ਹੈ ਦੇਖ ਜੀ ਵਣ ਸੰਸਾਰ ਤਾਕੇ ਪਾਛੇ ਜੀ ਬਣਾ ਇਸ ਗਉ ਨੇ ਉੱਥੇ ਪ੍ਰਾਣ ਦਿੱਤੇ ਗਉ ਤੇ ਹਾਥੀ ਮਨੁੱਖ ਦੇ ਬਹੁਤ ਨੇੜੇ ਨੇ ਬਹੁਤ ਨੇੜੇ ਨੇ ਸਾਰਾ ਬੋਧ ਜਗਤ ਗਉ ਦੇ ਹਾਥੀ ਦੀ ਪੂਜਾ ਕਰਦਾ ਹੈ ਹਿੰਦੂ ਜਗਤ ਦੀ ਪੂਜਾ ਕਰਦਾ ਹੈ ਪੂਜਾ ਕਰਨ ਤੋਂ ਮੁਰਾਦ ਇਹ ਹੈ ਇਹਨੂੰ ਮਨੁੱਖ ਸਮਝੋ ਪਸ਼ੂ ਨਾ ਸਮਝੋ ਕਿਦਰੇ ਦਾ ਬਦ ਕਰਨ ਲੱਗ ਪਾ ਉਹਦੀ ਮਹਾਨਤਾ ਵਧਾਉਣ ਵਾਸਤੇ ਐਸਾ ਕੀਤਾ ਗਿਆ ਕਿ ਮਨੁੱਖ ਦੇ ਨੇੜੇ ਦੁੱਖ ਸੁਖ ਜੋ ਹੈ ਜ਼ਿਆਦਾ ਮਹਿਸੂਸ ਕਰ ਲਈ ਮਾਨਸਿਕ ਤਲ ਤੇ ਕਾਫੀ ਵਿਕਸਤ ਹੋ ਗਈ ਹੈ ਅੱਗੇ ਉੱਠ ਗਈ ਹੈ ਤਾਂ ਖੈਰ ਮੈਂ ਅਰਜ਼ ਕਰਾਂ ਪਰਿਸਥਿਤੀ ਮਾਤਮਾ ਬੁੱਧੀ ਵੀ ਠੀਕ ਨਹੀਂ ਸੀ ਹਰ ਸਥਿਤੀ RAM ਦੀ ਠੀਕ ਨਹੀਂ ਹੈ KRISHAN ਦੀ ਠੀਕ ਨਹੀਂ ਪਰ ਸਥਿਤੀ KABEER ਦੀ ਠੀਕ ਨਹੀਂ ਹੈ ਸਥਿਤੀ GURUNANAND ਦੀ ਵੀ ਠੀਕ ਨਹੀਂ ਸੀ PRAHLAD ਦੀ ਵੀ ਠੀਕ ਨਹੀਂ DROH ਦੀ ਵੀ ਠੀਕ ਨਹੀਂ ਹੈ ਸਥਿਤੀ ਤੇ GURU ARJAN DEV ji ਦੀ ਵੀ ਠੀਕ ਨਹੀਂ ਹੈ ਜੇਲ੍ਹ ਦੇ ਚਲੇ ਧਰਤੀ ਤਵੀ ਦੇ ਨੇ ਕੋਈ ਸਥਿਤੀ ਤੇ ਠੀਕ ਨਹੀਂ ਹੈ PRITHVI CHAND WAHRI ਹੈ ਦੋ ਦਫਾ ਘਰ ਘਾਟ ਲੁੱਟ ਬੈਠਾ ਸਵਾਗਤੀ ਮੈਂ ਕਰਾਂ ਸਥਿਤੀ ਠੀਕ ਨਹੀਂ ਹੈ ਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਵੀ ਠੀਕ ਨਹੀਂ ਹੈ। ਬਗਦਦੀ ਹਕੂਮਤ ਮੈਰੀ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਕੀਤਾ। ਲੰਬਾ ਚੋੜਾ ਇਤਿਹਾਸ ਸੁਣ ਮੈਂ ਤੁਹਾਡੇ ਸਾਹਮਣੇ ਕਹੀ ਰਿਹਾ ਕਿਸੇ ਵੀ ਬਗਦਦੀ ਹਿਸਤਰੀ ਪੜ੍ਹ ਲਓ। પરિਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ। ਬਗਦਦ ਦੀ ਲੜਾਈ ਦੇ ਵਿੱਚ ਬਦਰ ਦੇ ਮੈਦਾਨ ਵਿੱਚ ਪੱਥਰ ਦੇ ਨਾਲ ਆਪਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ। ਜਵਾਨ ਸ਼ਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ। ਕਿੰਨੇ ਵੀ ਰੌਣਕ ਦੇਸ਼ ਇਹ ਕੱਲ੍ਹ ਆਵਾਰ ਵਿੱਚ ਬਣਾ ਲੈਣੀ ਪਈ ਇਹ ਗਲੋਖੜੀ ਮਕੜੀ ਨੇ ਜਾਲਾ ਬਣਾ ਦਿੱਤਾ ਵੈਰੀ ਲੰਘ ਹੈ ਕੱਲ੍ਹ ਹੀ ਬੱਜ ਰੇ ਸੰ ਪਿੱਛੇ ਬਹੁਤ ਲੰਬਾ ਛੋੜਾ ਲਾਉਣਾ ਛਕ ਪਰ ਸਥਿਤੀ ਤੇ ਠੀਕ ਨਹੀਂ ਹੈ ਬਰ ਸਥਿਤੀ ਇਹ ਸੌਦੇ ਵੀ ਠੀਕ ਨਹੀਂ ਸੀ ਲekin ਮਨਸਤਹੀ ਅਸੇ ਚੰਗੀ ਹੈ ਹਰ ਵਕਤ ਰਵਣ ਅਜੋਲੇ ਇਹ ਜਿਹੜੇ ਲੋਕੀ ਚੈਨਲ ਨੂੰ પરિਸਥਿਤੀ ਜਰਾ ਠੀਕ ਹੋ ਜਾ ਸਾਡਾ ਮਾਹੌਲ ਠੀਕ ਹੋ ਜਾਏ ਅਮ੍ਰਿਤ ਛਕ ਲਵਾ ਗਏ ਅਮ੍ਰਿਤ ਵੇਲੇ ਉਠਾਂਗੇ ਨਾਮ ਜਪਾਂਗੇ ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੀ ਨਾਮ ਨਹੀਂ ਜਪੋਗੇ ਕਿਉਂਕਿ પરિਸਥਿਤੀ ਕਦੀ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ ਕੁਛ ਨਾ ਕੁਛ ਤੇ ਸਮੱਸਿਆ ਰਹੇਗੀ ਮਹਿਰਾ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਸਰੀਰਿਕ ਨਾ ਹੋਈ ਕੋਈ ਪਰਿਵਾਰਿਕ ਹੋਵੇਗੀ ਪਰਿਵਾਰਿਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ ਆਰਥਿਕ ਨਾ ਹੋਈ ਤਾਂ ਕੋਈ ਰਾਜਨੀਤਿਕ ਹੋਵੇਗੀ ਕੁਛ ਨਾ ਕੁਛ ਤੇ ਹੋਵੇਗਾ ਮਹਿਰਾਤ ਤਾਂ ਬਿਨਾ ਸਾਗਰ ਨਹੀਂ ਹੁੰਦਾ ਸਮੱਸਿਆਵਾਂ ਤਾਂ ਬਿਨਾ ਜ਼ਿੰਦਗੀ ਨਹੀਂ ਹੁੰਦੀ ਕੋਈ ਨਾ ਕੋਈ ਸਮੱਸਿਆ ਰਹੇ ਸਮੱਸਿਆ ਖਤਮ ਹੋ ਜਾਣਾ ਫਿਰ ਅਸੀਂ ਨਾਮ ਜਪਾਂਗੇ ਕਦਾਈ ਨਹੀਂ ਐਸਾ ਮਨੁੱਖ ਨਹੀਂ ਜਪ ਸਕਦਾ ਕਿਤੇ ਸਿਆਣੇ ਮਨੁੱਖ ਬੇੜੀ ਠੇਲ ਦਿੰਦੇ ਨੇ ਕਿ ਚਲਦੀ ਹੀ ਢੇੜੀ ਆਪਣੇ ਆਪ ਲੈਰਾਂ ਨੂੰ ਕੱਢਦੀ ਹੀ ਪਾਰ ਹੋ ਜਾਂਦੀ ਹੈ ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ ਸਮੱਸਿਆਵਾਂ ਦਾ ਰਸਤਾ ਦੇ ਦਿੰਦੀਆਂ ਨੇ ਮਾਰਗ ਦੇ ਦਿੰਦੀਆਂ ਨੇ ਤਾਂ ਮੈਰਜ ਕਰਨ ਅਗਰ ਕੋਈ ਮਨੁੱਖ ਉਹ ਨਾਮ ਨਹੀਂ ਜੱਪ ਸਕਿਆ ਪਰ ਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਕਿ ਮੇਰਾ ਵਾਤਾਵਰਣ ਠੀਕ ਨਹੀਂ ਸੀ ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ ਕਿਸੇ ਵੀ ਬਦਤ ਦਾ ਠੀਕ ਨਹੀਂ ਸੀ ਕਾਲਾ ਜਬੀ ਦੀ ਸੀ ਪਰਸਥਤੀ ਮੀਰਾ ਦੀ ਠੀਕ ਨਹੀਂ ਸੀ ਜੰਗਲਾਂ ਵਿੱਚ ਵਟਕਦੀ ਰਹੀ। ਔਰ ਇਸ ਤੇ ਚੋਲਾ ਹੋਵੇ ਤੇ ਜਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਵਿੱਚ ਵਟਕਣਾ। ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ। ਇਹ ਕੱਲੀ ਇਸਤਰੀ ਕਿਸਾ ਬੇਖੌਫ ਤੇ ਬੇਦਾਰ ਜੰਗਲ ਵਿੱਚ ਵਟਕਦੀ ਰਹੀ। ਮੈਂ ਕਮਭਗਤੀ ਭਾਵਨਾ ਕਰਕੇ ਉਸਦੇ ਚਿਹਰੇ ਦੀ ਬनावट ਐਸੀ ਸੀ दुश त दुष मनुख मान देती द नाम दरस ऐसा कर हालत करण पावन हो जाए रोम पवित्र सामने तो मैला मनुख भी आवेगा, प्रभावत हो संत के संग नहीं बि घाल दर्शन वेठो ये हक़ीक़त पर स्थिती त ठीकु नी थी ਮਨਸਥਿਤੀ ਏ ਠੀਕ ਹੈ ਉਹ ਭੁਖੇ ਰਹੇ ਕਿ ਵਿਰਖਾ ਥਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਏ ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ ਲੋਕੀ ਘਰ ਦੇਚ ਵੀ ਨਹੀਂ ਜਪਦੇ ਕੋਈ ਭੱਤੀ ਕਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ ਕੋਈ ਫੁੱਲਾਂ ਦੀ ਸਹਿਤ ਤੇ ਵੀ ਤੜਪਦਾ ਪਿਆ ਹੈ ਪਰ ਸਥਿਤੀ ਦੀ ਗੱਲ ਨਹੀਂ ਐ ਮਨਸਥਿਤੀ ਦੀ ਗੱਲ ਹੈ ਮਨਸਥਿਤੀ ਠੀਕ ਲਾਵੇ ਤੇ ਨਾਮ ਜਪਣਾ ਔਖੇ ਖੇੜ ਸਾਰੀ ਮਨ ਸਥਿਤੀ ਦੀ ਹੈ ਇਹ ਸੰਗਤ ਇਹ ਕਥਾ ਇਹ ਕੀਰਤਨ ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਹੈ ਤੇ ਕਿਸ ਲਈ ਠੀਕ ਹੋ ਗਈ ਹੈ ਕਿ ਜਪਣ ਲੱਗ ਪਏ ਠੀਕ ਹੈ ਬਸ ਬਾਹਰ ਦਾ ਮਾਹੌਲ ਦੇਖਦਾ ਰਹੇਗਾ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰ ਇੱਕ ਦੀ ਜਿੰਨੇ ਸਾਰ ਤੁਸੀਂ ਇੱਥੇ ਬੈਠੇ ਹੋ ਕੋਈ ਮਨੁੱਖ ਦਾਵੇ ਨਾਲ ਨਹੀਂ ਕਹਿ ਸਕਦਾ ਕਦੇ ਹੀ ਨਹੀਂ ਕਹਿ ਸਕਦਾ ਤੇ ਮੈਂ ਮੰਨਦਾ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ ਹਰ ਇੱਕ ਦੀ ਹਰ ਇੱਕ ਦੇ ਆਪਣੇ ਆਪਣੇ ਦੁੱਖ ਨੇ ਵਾਹਿਗੁਰੂ ਹਰ ਇੱਕ ਦੀ ਆਪਣੀ ਆਪਣੀ ਵਿਵਪਤਾ ਹੈ ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ ਕਮੀ ਕੋਈ ਨਾ ਕੋਈ ਸਮੱਸਿਆ ਤੇ ਹੈ ਕਿ ਜੀਵਨ ਬਰ ਰਹਿਣ ਗਿਆ ਇੱਕ ਲੈ ਰ ਮਿਟੇਗੀ ਦੋ ਜੀ ਦੋ ਜੀ ਲੈ ਰ ਮਿਟੇਗੀ ਤੇ ਜੀ ਸਾਗਰ ਲਹਿਰਾਂ ਤੋਂ ਬਿਨਾ ਨਹੀਂ ਆਉਂਦਾ ਸਮੱਸਿਆ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਨਹੀਂ ਆਉਂਦੀ ਕੋਈ ਨਾਮ ਨਹੀਂ 잡ੇ ਸਕਿਆ ਪਰ ਸਥਿਤੀ ਦੀ ਗੱਲ ਨਹੀਂ ਹੈ मन स्थिति संगत रोज़ वास्ते है मन स्थिति ठीकु संगत जा फल किस मिलत की हुई गई जो अमृत वेही उपण लॻ पिया इन संगत तो शिक्षा ले ली जा अजे तक बि नपदा पिया गुद्वारे आ रहे ठीकु आहे गल है कथा कीर्तन सुन रहि गल है જીસ સેવા દા અજી સદાન પન રાજીસ ગુરદ્વારે આણો દા જે કથા કીરણ ચળંદા એનું ફળ નહીં મિલે દા ફળ એટલે નામ જપના તે નામ જપણ દા ફળ એટલે પરમાત્મા હો જાના ઈશ્વર વર્ગઈ હો જાના અબ તો જાય ચડે સિંહાસન મિલે હે સારંગ પાણે રામ કવીરા એક ભએ હે કોઈ ન સકે પચાને ઇસ મન સ્થિતિ નો ફિર કમે ઠીક કરિયે એ યુક્તિયા ગુરુ નાનક ને દસિયા ને હૈ ਮੈਂ ਕੋਸ਼ਿਸ਼ ਕਰਾਂਗਾ ਕੱਲ ਇੱਕ ਹੋਰ ਹਾਜ਼ਰੀ ਭਰਨੀ ਹੈ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਫਤਹੁੰਦਾਸ ਨੇ ਛੁੱਟੀਆਂ ਲੈਣੀਆਂ ਨੇ ਮੈਂ 2 ਦਿਨ ਦਿਨਾਂ ਲਈ ਉਦੇਪੁਰ ਜਾਣਾ ਹੈ ਉਦੇਪੁਰ ਉਸ ਤੋਂ ਬਾਅਦ ਹੋਰ ਕਾਫੀ ਬ੍ਰਾਹਮਣ ਜਿੱਥੇ ਜਿੱਥੇ ਦਾਸ ਨੇ ਸੇਵਾ ਕਰਨੀ ਹੈ ਇਹ 2 ਹਾਜ਼ਰੀਆਂ ਹੋਰ ਭਰਨੀਆਂ ਨੇ ਧੰਨ ਗੁਰਨਾਥ ਸਤਿਗੁਰ ਨੇ ਸਾਨੂੰ ਦਇਆ ਰਸਨਾ ਨਾਮ ਜਬੋ ਤਬ ਮਤੀਏ ਇਨ ਵਿਦ ਅੰਮ੍ਰਿਤ ਪਾਓ ਜ਼ਬਾਨ ਨਾਲ ਜਪਣਾ ਹੈ ਆਵਾਜ਼ ਕਰਕੇ ਜਪਣਾ ਹੈ ਵਾਹਿਗੁਰੂ ਦੀ ਦਸ ਇੱਕ ਐਸੀ ਲਹਿਰ ਬਣਾਉਂਦੀ ਹੈ ਜਿਹੜੀਆਂ ਮਾੜੀਆਂ ਲਹਿਰਾਂ ਮਨ ਨਾਲ ਟਕਰਾ ਸਕਦੀਆਂ ਨੇ ਇਸ ਤੋਣੀ ਕਰਕੇ ਨਹੀਂ ਟਕਰਾਉਂਦੀਆਂ ਸਭ ਕੰਨ ਨੂੰ ਧਿਆਨ ਨੂੰ ਧੁਨ ਦੇ ਨਾਲ ਜੋੜਨਾ ਹੈ ਗ੍ਰੰਥ ਗੱਡੀ ਮੱਲਾ ਪਹਿਲਾ ਧੁਨੋਂ ਨੇ ਧਿਆਨ ਧਿਆਨ ਨੇ ਜਾਣਾ ਗੁਰਮੁਖ ਅਗੰਥ ਕਹਾ ਨੇ ਕਦੀ ਕਦੀ ਜਬਾਣੀ ਜਪਣ ਦਾ ਨਾਮ ਜਪਣ ਦਾ ਰਸ ਆ ਜਾਂਦਾ ਅਸੀਂ ਜੁੜੇ ਨਹੀਂ ਹੁੰਦੇ ਜਰਾ ਧਿਆਨ ਨੇੜੇ ਚਲਾ ਗਿਆ ਅਗਰ ਜੁੜ ਜਾਏ ਤਾਂ ਮਨਕ ਟੁੱਟੇਗਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ ਸੰਸਾਰ ਵਿੱਚ ਜੋ ਕੁਝ ਮਿਲਦਾ ਹੈ ਵਿਛੜਦਾ ਹੈ ਕੁਝ ਵੀ ਮਿਲ ਨਹੀਂ ਦਾਣਾ ਮਿਲਿਆ ਵਿਛੜੇਗਾ ਪਰਿਵਾਰ ਮਿਲਿਆ ਵਿਛੋੜਾ ਹੋਵੇਗਾ ਪਤਰ ਮਿਲੇ ਨੇ ਪੁੱਤਰ ਮਿਲੇ ਨੇ ਸੰਬੰਧੀ ਮਿਲੇ ਨੇ ਪਤੀ ਮਿਲੇ ਬਤਨੀ ਮਿਲੇ ਇੱਕ ਦਿਨੀ ਇੱਕ ਕਰਕੇ ਸੰਬੰਧ ਟੁੱਟਣ ਗਏ ਸੰਸਾਰ ਦੇ ਜੋ ਕੁਝ ਵੀ ਮਿਲਦਾ ਹੈ ਵਿਛੜਦਾ ਹੈ ਐਸਾ ਕੁਝ ਵੀ ਨਹੀਂ ਹੈ ਜੋ ਮਿਲ ਕੇ ਨਾ ਵਿਛੜੇ ਲੇਕਿਨ ਨਿਰੰਕਾਰ ਜਦ ਮਿਲਦਾ ਹੈ ਤਾਂ ਵਿਛੜਦਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲੇ ਆ ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ ਬਾਣੀ ਪੜਨ ਦਾ رس جڑن کر کے نہیں آیا دھیان ذرا گیا من ذرا چلا گیا پر بردے نیڑے چلے جائیے تو ٹھنڈیاں ہاوا سواگت کر دیا کردیا چمن چلے جائیے کلنا بھرے بغیچے تو باوی جی بغیچے کے اندر پرویش نہیں گیتا پر دوروں مہک سگندی ٹھنڈک سواگت کر دیا دی طرح دھیان जपदियां जपदियां कुझु आनंद टुटे ई नुनाया जी कोई ताक़त उन तोड़ी सघे उहो शरीर जे कोई टुकड़े टुकड़े बि करद जे टुकड़े न सघे उहो जुड़या रहेगा मिलिया हो न पिछड़े बाक़ी वार ਕਲਪ ਦੇ ਸਾਹਮਣੇ ਇਥੇ ਸਮਾਪਤੀ ਹੋ ਰਹਿਣਾ ਕਰੀਏ ਬਲਜੋਦੀ ਸ਼ਾਮਾ ਵਾਏ ਗੁਰਜੀਤ ਕਾਲ ਖਸਾ ਕਥੀ ਕਿੰਦਾ ਦੀ ਲੱਗੀ ਇਹ ਕਥਾ ਆਪਣੇ ਵਿਚਾਰ ਜੂਲ ਕਮੈਂਟ ਬਾਕਸ ਦਿਓ ਵਿਪਕਤ ਕਬੀਰ ਜੀ ਛੋਟੇ ਹੁੰਦੇ ਆ ਕਿਸ ਤਰ੍ਹਾਂ ਭਗਤੀ ਕਰਦੇ ਸੀ ਕਿਦਾਂ ਫਕਤ ਜਣਾ ਦੀ ਸੰਤਾਂ ਦੀ ਸੇਵਾ ਕਰਦੇ ਸੀ ਕਥਾ ਬਹੁਤ ਸੋਹਣੀ ਸੀਗੀ ਜੀ ਹੋਰ ਪਤਾ ਲੱਗ ਗਿਆ ਕਿ ਜੈਨ ਧਰਮ ਬੋਧੀ ਜਿਹੜੇ ਨੇ ਉਹ ਕਿਸ ਚੀਜ਼ ਦੀ ਪੂਜਾ ਕਰਦੇ ਨੇ ਕਹੂੰ ਤਾਂ ਪਤਾ ਹੀ ਸਭ ਨੂੰ ਕਿ ਹਿੰਦੂ ਪੂਜਾ ਕਰਦੇ ਨੇ ਕਹੂੰ ਮਾਤਾ ਦੀ ਤੇ ਜੈਨ ਆਪਣੇ ਹਾਥੀ ਦੀ ਪੂਜਾ ਕਰਦੇ ਨੇ ਸੰਤ ਮਸਕੀਨ ਜੀ ਤੋਂ ਪਤਾ ਲੱਗਿਆ ਕਥਾ ਬਹੁਤ ਸੋਹਣੀ ਸੀ ਅਗਲੀ ਵਾਰੀ ਕੋਈ ਹੋਰ ਕਥਾ ਸੰਤ ਮਸਕੀਨ ਜੀ ਦੀ ਲੈ ਕੇ ਆਵਾਂਗੇ ਫਿਰ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ